NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਰੇਲਵੇ ਰੋਡ ਟੁੱਟੀ ਹੋਣ ਕਰਕੇ ਅਤੇ ਇਸ ਰੋਡ ਨੂੰ ਨਾ ਬਣਾਏ ਜਾਣ ਦੇ ਰੋਸ ਵਜੋਂ ਇਸ ਰੋਡ ਦੇ ਉੱਤੇ ਦੁਕਾਨਾਂ ਕਰਨ ਵਾਲੇ ਦੁਕਾਨਦਾਰਾਂ ਨੇ ਰੋਸ ਦੇ ਵਜੋਂ ਅੱਜ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਅਤੇ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਠੀਕ ਹੈ ਸਰ, ਹੋ ਗਿਆ, ਹੋ ਗਿਆ, ਹੋ ਗਿਆ। ਤੁਹਾਡਾ ਫੋਟੋ ਆ ਗਿਆ, ਜਿੱਦਾਂ ਨਾਲ ਸਾਫ਼ ਫੋਟੋ ਤੇਰੀ ਆ ਗਈ।
ਬਹੁਤ ਹੀ ਧੂੜ, ਬੜੇ ਬੜੇ ਸ਼ੋਰੂਮ, ਸਭ ਨੁਕਸਾਨ, ਮੁਲਾਜ਼ਮਾਂ ਦੀ ਤਨਖਾਹ ਵੀ ਗਾਹਕ ਨਹੀਂ ਹੋਇਆ। ਕੋਈ ਲੈਣਾ ਦਾ ਕੋਈ ਸਮਾਨ ਦੂਜਾ ਤੁਹਾਡੇ ਨਹੀਂ, ਹੋਰ ਬਹੁਤ ਸਾਰੀਆਂ ਗੱਲਾਂ ਹੈ।
ਹੋਰ।
ਸਾਨੂੰ ਵੈਲਿਊ ਐਡਡ ਸਮਾਨ ਦੇਵੇ, ਅਸੀਂ ਰੇਲਵੇ ਡਿਵੀਜ਼ਨ ਚਲੋ ਕਦੀ ਮੀਂਹ ਪੈ ਗਿਆ, ਕਦੀ ਕੁਛ ਹੋ ਗਿਆ, ਬਹੁਤ ਨੁਕਸਾਨ ਹੋ ਰਿਹਾ, ਕਿਸੇ ਦੇ ਸ਼ੀਸ਼ੇ ਟੁੱਟ ਰਹੇ ਆ, ਕਿਸੇ ਦਾ ਕੁਛ ਹੋ ਰਿਹਾ। ਤੋ ਇੱਕ ਗੁਜ਼ਾਰਿਸ਼ ਜਨਾਬ ਦੇ ਅੱਗੇ ਕਰਨਾ ਹੈ ਇਸ ਵਾਸਤੇ ਤੁਹਾਡੇ ਅੱਗੇ ਕਿ ਸਾਡੀ ਫਰਿਆਦ ਨੂੰ ਸੁਣਿਆ ਜਾਵੇ, ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜਿਹਨੇ ਪਹਿਲਾਂ ਜੋ ਗੱਲ ਕਰਨੀ, ਉਸ ਤੋਂ ਬਾਅਦ ਮੈਂ, ਹੋਰ ਕਿਸੇ ਨੇ?
1922 ਤੋਂ ਮਿੱਟੀ ਇੰਨੀ ਖਤਰਨਾਕ ਹੁੰਦੀ ਹੈ ਔਰ ਕੋਈ ਬੰਦਾ ਕਿਸੇ ਏਰੀਏ ਨੂੰ ਜਾਣਾ, ਕਿਸੇ ਕਲਿਆਣ ਨੂੰ ਜਾਣਾ, ਕਿਸੇ ਲੁਧਿਆਣੇ ਜਾਣਾ, ਕਿਸੇ ਧਾਰਮਿਕ ਸਥਾਨ ਨੂੰ ਜਾਣਾ, ਉਹ ਸਭ ਹੈ ਨਹੀਂ। ਜਿਹਦੀ ਸਰਕਾਰ ਬਿਲਕੁਲ ਦੇਖਦੀ ਨਹੀਂ, ਜਦ ਕਿ ਸਰਕਾਰ ਦਾ ਫਰਜ਼ ਬਣਦਾ। ਤੇ ਅਸੀਂ ਤੁਹਾਡੇ ਕੋਲ ਆਸ ਕਿ ਤੁਹਾਨੂੰ ਬੇਨਤੀ ਇਹ ਕਰਦੇ ਹਾਂ ਕਿ ਥੋੜਾ ਕਰਵਾਓ ਤਾਂ ਕਿ ਲੋਕ ਘੱਟੋ ਘੱਟ ਸਾਨੂੰ ਦੁਆਵਾਂ ਕਹਿਣ ਕਿ ਵਾਕਈ ਡੀਸੀ ਸਾਹਿਬ ਆਏ ਸੀ, ਬਾਕੀ ਕਈ ਆਏ ਤਾਂ ਕਈ ਚਲੇ ਗਏ, ਉਹ ਕਿਸੇ ਨੇ ਕੋਈ ਨਹੀਂ।
ਜੋ ਆਇਆ ਸੋ ਚੱਲਸੀ, ਇਹ ਤਾਂ ਬਣਿਆ ਹੀ ਨਹੀਂ। ਨਾ ਬੰਦੇ ਨੇ ਰਹਿਣਾ, ਬੈਠੇ ਰਹਿਣਾ, ਨਾ ਅਫਸਰ ਨੇ ਬੈਠੇ ਰਹਿਣਾ।
ਬਾਕੀ 10,000 ਤੋਂ ਵੱਧ ਗੱਡੀਆਂ ਰੋਜ਼ ਉਹ ਸੜਕ ਤੇ
ਮੈਨੂੰ ਪਤਾ ਨਹੀਂ, ਮੈਂ ਵੀ ਉੱਥੇ ਹੀ ਹਾਂ। ਹੁਣ ਜਿਵੇਂ ਭਾਈ ਸਾਹਿਬ ਨੇ ਕਿਹਾ, ਪਾਰਟੀ ਬਾਜੀ, ਤੁਸੀਂ ਆਪ ਹੀ ਕਿਹਾ, ਤੁਹਾਨੂੰ ਵੀ ਸਭ ਨੂੰ ਪਤਾ ਹੈ, ਮੈਂ ਨਾ ਹੀ ਮੂੰਹ ਕਵਾਂ, ਕਿਉਂਕਿ ਇਸ ਵੇਲੇ ਕਿਹੜਾ ਵਾ ਫਾਈਨੈਂਸ਼ੀਅਲ ਈਅਰ ਖਤਮ ਹੋਣ ਜਾ ਰਿਹਾ, 31 ਮਾਰਚ ਆ ਰਹੀ ਹੈ, ਕਲੋਜ਼ਿੰਗ ਤੁਹਾਡੀ ਆ ਰਹੀ ਹੈ, 1 ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਸਟਾਰਟ।
ਸਾਡਾ ਵੀ ਜੀ ਕਰਦਾ ਰੇਲਵੇ ਰੋਡ ਬਣਾਉਣ ਨੂੰ। ਜਿਹੜੀਆਂ 2 ਕਰੋੜ 15 ਲੱਖ ਦਾ ਆਲਰੇਡੀ ਮਤਾ ਪਾਸ ਹੋਇਆ ਪਿਆ ਤੁਹਾਡਾ। ਮੈਂ ਕਾਪੀ ਲੈ ਕੇ ਆਇਆ ਤਾਂ ਉਹਨੂੰ 5 ਮਿੰਟ ਲੱਗ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਨਾਲ ਕਾਪੀ ਲੈ ਕੇ ਆਇਆ ਮਤੇ ਦੀ। ਉਹ ਮਤੇ ਦਾ ਸਟੇ ਕਰਤਾ ਗਿਆ ਹਾਈ ਕੋਰਟ ਨੇ। ਅਸੀਂ ਉਹਦੀ ਵੀ ਚਾਰਾਜੋਈ ਕਰਦੇ ਪਏ ਹਾਂ, ਨਹੀਂ ਕੋਈ ਸ਼ਾਂਤ ਨੂੰ ਬੈਠੇ ਹਾਂ। ਸਾਡੀ ਪੂਰੀ ਡਿਮਾਂਡ ਹੈਗੀ, ਪੂਰੀ ਸਾਡੀ ਇੱਛਾ ਹੈਗੀ ਹੈ ਵੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤੁਹਾਡੀ ਟੈਂਡਰ ਲਾ ਕੇ ਰੋਡ ਬਣਾ ਦਈਏ। ਤੁਹਾਨੂੰ ਯਾਦ ਹੋਵੇ, ਅੱਜ ਤੋਂ 1.5-2 ਸਾਲ ਪਹਿਲਾਂ ਜਦੋਂ ਤੁਹਾਡੇ ਵੀ ਬੰਦੇ ਆਏ ਸੀ, ਤੁਸੀਂ ਕਿਹਾ ਇੰਟਰਲੋਕਿੰਗ ਟਾਈਲਾਂ ਲਾਓ ਜੀ, ਪ੍ਰੀ ਮਿਕਸ ਦਾ।
ਠੀਕ ਹੈ।
ਅਸੀਂ ਉਹਨੂੰ ਮਤੇ ਨੂੰ ਅਮੈਂਡ ਕੀਤਾ। ਮਤਾ ਅਮੈਂਡ ਕਰਕੇ ਅਸੀਂ ਇੰਟਰਲੋਕਿੰਗ ਟਾਈਲਾਂ ਪਾਈਆਂ ਜੀ ਵਿੱਚ, ਇਨਕਰੀਜ਼ ਹੋਇਆ ਬਜਟ ਉਹਦਾ। ਹੁਣ ਹਾਈ ਕੋਰਟ ਤੁਹਾਡੇ ਕੁਝ ਬੰਦੇ ਕਮੇਟੀ ਦੇ ਹਾਈ ਕੋਰਟ ਚਲੇ ਗਏ ਨੇ, ਉਹਨਾਂ ਨੇ ਸਟੇ ਕਰਤਾ ਸੀ ਹਾਈ ਕੋਰਟ।
ਠੀਕ ਹੈ, ਬਿਲਕੁਲ ਠੀਕ ਹੈ।
ਸਟੇ ਦੀ ਵੀ ਇਹੀ ਅਪੀਲ ਪਾਤੀ, ਪੰਜ ਆ ਗਏ ਹੁਣ। ਆ ਕਾਪੀ ਨਹੀਂ ਤੈਨੂੰ ਤਾਂ ਚੈੱਕ ਕਰ ਲਓ ਜੀ। ਕਿਉਂਕਿ ਜਦੋਂ ਮੈਟਰ ਹਾਈ ਕੋਰਟ ਮੈਟਰ ਹੋ ਗਿਆ, ਮੈਂ ਤੁਹਾਨੂੰ ਕਹੂੰਗਾ ਤੁਸੀਂ ਵੀ ਵਕੀਲ ਕਰੋ ਆਪਣਾ, ਤਾਂ ਕਿ ਤੁਹਾਨੂੰ ਵੀ ਚਾਨਣ ਹੋਵੇ ਹਾਈ ਕੋਰਟ 'ਚ ਉੱਥੇ ਕਿਸ ਤਰ੍ਹਾਂ ਦਲੀਲ ਅਪੀਲਾਂ ਹੁੰਦੀਆਂ, ਕੀ ਹੁੰਦਾ।
ਠੀਕ ਹੈ, ਬਿਲਕੁਲ ਠੀਕ ਹੈ।
ਤੁਸੀਂ ਵੀ ਚਾਰਾਜੋਈ ਕਰੋ ਤੇ ਵਕੀਲ ਕਰੋ, ਸਾਡਾ ਨਾਲ ਸਾਥ ਦਿਓ। ਅਸੀਂ ਤੁਹਾਡੇ ਨਾਲ ਹੈਗੇ ਹਾਂ, 24 ਘੰਟੇ ਨਾਲ ਹਾਂ। ਸਾਨੂੰ ਜਿੱਥੇ ਕਹੋਗੇ ਅਸੀਂ ਖੜੇ ਹਾਂ ਉੱਥੇ। ਮੇਰੀ ਵੀ ਅਪੀਲ ਹੈਗੀ ਤੁਹਾਨੂੰ ਜੀ, ਸਾਡਾ ਸਾਥ ਦਿਓ। ਇੱਕ ਇੱਕ 11 ਹੁੰਦੇ ਨੇ, ਇੱਕ ਅਸੀਂ ਐਡਵੋਕੇਟ ਕੀਤਾ, ਇੱਕ ਤੁਸੀਂ ਕਰੋ, ਤਾਂ ਕਿ ਸਟੇ ਰਿਮੂਵ ਹੋਵੇ। ਜਿੱਦਣ ਸਟੇ ਰਿਮੂਵ ਹੋ ਜਾਏ, ਅਗਲੇ ਦਿਨ ਹੀ ਟੈਂਡਰ ਮੈਂ ਲਾ ਦੂੰਗਾ ਜੀ, ਇਹ ਤੁਹਾਡਾ ਪ੍ਰੋਮਿਸ। ਨਾ ਲੱਗੇ ਤਾਂ ਮੈਂ ਜਵਾਬ ਦੇ।
Excuse me sir, ਦੂਸਰੀ ਪਾਰਟੀ ਇਹ ਕਹਿ ਰਹੀ ਆ, ਅਸੀਂ ਰੇਲਵੇ ਰੋਡ ਦੇ ਅਗੇਂਸਟ ਹੀ ਨਹੀਂ ਲਿਆ, ਸਾਡੇ ਕੋਲ ਪ੍ਰੂਫ ਆ, ਅਸੀਂ ਜਾਏ ਆ, ਡੀਸੀ ਸਾਹਿਬ ਨੂੰ ਮਿਲੇ ਆਏ ਆ, ਉਹਨਾਂ ਨੂੰ ਦਿਖਾ ਲਿਆ ਵੀ ਉਹ ਬਾਜ਼ਾਰ ਸ਼ਰੇਆਮ ਕਹਿ ਰਹੇ ਜੀ।
ਹਾਂਜੀ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਆਪਾਂ ਹੁਣ ਇਹ ਕਹਿ ਦਈਏ, ਪ੍ਰੋਸੀਡਿੰਗ ਸਟੇ ਦਾ ਮਤਲਬ ਕੀ ਹੁੰਦਾ ਜੀ? ਪ੍ਰੋਸੀਡਿੰਗ ਇਹ ਥੋੜਾ ਅਸੈਪਟ ਰੇਲਵੇ ਰੋਡ ਹੁੰਦੀ ਹੈ। ਪ੍ਰੋਸੀਡਿੰਗ ਸਟੇ ਮੀਨਸ ਸਟੇ। ਅੱਛਾ, ਉਹਨਾਂ ਕੋਲ ਲਿਖ ਕੇ ਦੇ ਦਿਓ, ਲਿਆਓ।
ਹਾਂਜੀ।
ਲਿਖ ਕੇ ਦਿਓ।
ਲਿਆਓ,
ਜੇ ਉਹ ਲਿਖ ਕੇ ਦੇ ਦੇਣ ਵੀ ਸਾਨੂੰ ਇਸ ਮਤਲਬ ਰੇਲਵੇ ਰੋਡ ਤੇ ਨਹੀਂ ਇਤਰਾਜ਼, ਫਿਰ ਇਹ ਬਣ ਸਕਦੀ ਸੜਕ ਜੀ?
ਗੱਲ ਖਤਮ ਹੋ ਗਈ, ਲਿਆਓ।
ਹਾਂਜੀ।
ਉਹ ਪੰਜ ਸੱਤ ਜਾਣੇ ਜਿੰਨੇ ਗਏ ਨੇ, ਹੋ ਗਈ ਗੱਲ ਜੀ।
ਇਹ ਉਹਦੇ ਨਾਲ ਗੱਲ ਕਰ ਲੈਂਦੇ ਆ ਉਹਨਾਂ ਨੂੰ, ਕਿਉਂਕਿ ਉਹ ਸਾਨੂੰ ਜਾਣੀ ਪਬਲਿਕ ਨੂੰ ਬੇਵਕੂਫ ਨਾ ਬਣਾਉਣ, ਦੋਨੇ ਪਾਰਟੀਆਂ ਬੇਵਕੂਫ ਬਣਾ ਰਹੀਆਂ।
ਅਸੈਪਟਡ ਜੀ, ਵੇਖੋ ਸਾਰੇ ਸਾਰੇ ਖੜੇ ਨੇ। ਹਾਂ,
ਅਸੀਂ ਹੁਣ ਜਿਹੜਾ ਵਪਾਰ ਮੰਡਲ ਆ ਨਾ, ਸ਼ਹਿਰ ਦੇ ਵਾਸੀ, ਅਸੀਂ ਇਹ ਚਾਹੁੰਦੇ ਕਿਸੇ ਵੀ ਹਾਲਤ 'ਚ ਸੜਕ ਬਣਨੀ ਚਾਹੀਦੀ ਹੈ।
ਤੇ ਅਸੀਂ ਵੀ ਚਾਹੁੰਦੇ ਹਾਂ।
ਉਸ ਤੋਂ ਬਾਅਦ ਇਹ ਵੀ ਮਤਲਬ ਆਪਣੇ ਕਹਿੰਦੇ ਆ ਵੀ ਜੇ ਪ੍ਰਸ਼ਾਸਨ ਹੱਥ ਖੜੇ ਕਰ ਦੇ ਵੀ ਸਾਡੇ ਅਸੀਂ ਸਟੇ ਲਿਆ ਜੀ, ਅਸੀਂ ਬੰਨੇ, ਫਿਰ ਸਾਨੂੰ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਆਪਣੀ ਕਲੈਕਸ਼ਨ ਕਰਕੇ ਅਸੀਂ ਸੜਕ ਬਣਾ ਲਈ, ਕਿਉਂਕਿ ਉੱਥੇ ਵਪਾਰ ਦੇ ਨਾਲ ਨਾਲ ਨਾ ਜੀ ਸਰ, ਉੱਤੋਂ ਮਤਲਬ ਐਕਸੀਡੈਂਟ ਦਾ ਬਹੁਤ ਜ਼ਿਆਦਾ, ਬਹੁਤ ਐਕਸੀਡੈਂਟ ਹੁੰਦੇ ਆ।
ਮੈਂ ਕਹਿੰਦਾ ਪ੍ਰਸ਼ਾਸਨ ਤੁਹਾਡੇ ਨਾਲ ਆ 24 ਘੰਟੇ ਜੀ। ਮੈਂ ਉਹੀ
ਕਿਸੇ ਨੂੰ ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਖੱਡਾ ਕਿੱਥੇ ਆ।
ਇੱਕ ਤੁਹਾਨੂੰ ਮੈਂ ਹੋਰ ਐਡੀਸ਼ਨ ਕਰਦਾ ਇਹਦੇ 'ਚ, 2 ਕਰੋੜ 15 ਲੱਖ ਤੋਂ ਇਲਾਵਾ ਅੰਮ੍ਰਿਤ 2 ਸਕੀਮ ਦੇ ਵਿੱਚ ਵੀ ਤੁਹਾਡੀ ਰੇਲਵੇ ਰੋਡ ਹੀ ਥੱਲੇ ਪਾਈਪਾਂ ਕਿੰਨੀਆਂ ਪੈਣੀਆਂ, ਉਹ 'ਚ ਵੀ ਪਾਸ ਕਰਾਤੀ ਹੈ। ਉਹ 9 ਕਰੋੜ ਰੁਪਈਆ ਇਸ਼ੂ ਆਇਆ 4-5 ਕਰੋੜ ਦਾ।
ਇਹ ਨਹੀਂ ਵੀ ਅਸੀਂ ਰੇਲਵੇ ਰੋਡ ਸਾਡੀ ਨੰਬਰ 1 ਪ੍ਰਾਇੋਰਟੀ ਹੈ ਰੇਲਵੇ ਰੋਡ, ਪਰ due to high court stay ਸਾਡੀ ਹੱਥ ਬੱਝੇ।
ਸਰ, ਤੁਸੀਂ ਬੜੀ ਅੱਛੀ ਗੱਲ ਕੀਤੀ, ਟੈਕਨੀਕਲੀ ਸਮਝਾਈਏ। ਤੁਸੀਂ ਕਿਹਾ ਜੀ ਸਟੇ ਹਟਦਾ ਅਗਲੇ ਦਿਨ ਹੀ ਟੈਂਡਰ ਲਾ ਦਿਓ।
ਬਿਲਕੁਲ।
ਸਮਝਾਓ ਜਰਾ ਇਹ ਗੱਲ।
ਅੱਜ ਸਟੇ ਟੁੱਟੇ ਕਿਉਂਕਿ ਅਸੀਂ ਫਿਰ ਆਜ਼ਾਦ ਆਫਰੀ ਹਾਂ। ਟੈਂਡਰ ਪ੍ਰੋਸੈਸ ਅਗਲੇ ਦਿਨ ਹੀ ਸਟਾਰਟ ਕਰਕੇ, ਉਹ ਇੱਕ ਹੀ ਦਿਨ ਦਾ ਟੈਂਡਰ ਹੁੰਦਾ, ਉਸ ਤੋਂ ਬਾਅਦ ਰੋਡ ਵੀ ਸਟਾਰਟ ਕਰਦੇ ਹਾਂ, ਵਰਕ ਆਰਡਰ ਇਸ਼ੂ ਕਰਕੇ ਰੋਡ ਬਣਨੀ ਸਟਾਰਟ।
ਸਰ, ਇੱਕ ਐਮਸੀ ਸਾਹਿਬਾਂ ਵੱਲੋਂ ਸਟੇ ਲਿੱਤਾ ਗਿਆ ਸੀਗਾ। ਜਦੋਂ ਮੇਰੀ ਗੱਲ ਹੋਈ ਸੀਗੀ ਐਸਓ ਸਾਹਿਬ ਨਾਲ, ਖੇਪੜ ਸਾਹਿਬ ਨਾਲ, ਪਰਸੋਂ ਮੈਂ ਗਿਆ ਸੀਗਾ ਜੀ ਉਹਨਾਂ ਕੋਲ, ਉਹ ਕਹਿ ਰਹੇ ਸੀਗੇ ਕਿ ਜੀ ਜਿਹੜਾ ਸਟੇ ਹੈਗਾ ਉਹ ਕਿਉਂਕਿ ਮੀਟਿੰਗ ਵਗੈਰਾ ਵੀ ਇਲੀਗਲ ਸੀਗੀ, ਉਹਦੇ ਉੱਪਰ ਵੀ ਲਿੱਤਾ ਗਿਆ ਸੀਗਾ ਤੇ ਸਾਰਿਆਂ ਦੇ ਉੱਪਰ ਸਟੇ ਚੱਕ ਦਿੱਤਾ ਗਿਆ ਸਰ। ਉਹਨਾਂ ਨੇ ਹੀ ਵਰਡਿੰਗ ਸੀਗੀ ਸਰ।
ਪ੍ਰੋਸੀਡਿੰਗ ਸਟੇ ਹੈ ਜੀ, ਆਪ ਪੜ੍ਹ ਲਓ ਜੀ।
ਰਾਈਟ ਹੈ ਸਰ।
ਮੈਂ ਉਹਨੂੰ ਹਾਈਲਾਈਟ ਕੀਤਾ।
ਠੀਕ ਹੈ ਸਰ।
ਹਾਈ ਕੋਰਟ ਨੇ ਪ੍ਰੋਸੀਡਿੰਗ ਸਟੇ ਕਰਤੀਆਂ, ਉਹਦੇ ਚ ਕੋਈ ਇਹ ਨਹੀਂ ਹੈਗਾ ਰੇਲਵੇ ਰੋਡ ਆ ਜਾਂ ਫਲਾਣਾ ਵਾ, ਕੋਈ ਮੈਂਸ਼ਨ ਨਹੀਂ ਹੈਗਾ।
ਨਹੀਂ, ਉਹ ਤਾਂ ਹੈਗਾ। ਤੇ ਸਰ, ਜਿਹੜੀ ਉਹ 7 ਕਰੋੜ ਰੁਪਈਆ ਪਾਈਪਲਾਈਨ ਲਈ ਆਇਆ ਜੀ?
9 ਕਰੋੜ।
9 ਕਰੋੜ, ਠੀਕ ਹੈ ਸਰ।
ਇਹਦੀ ਸਰ ਚੋਣ ਕਦ ਹੋਣੀ ਹੈ ਨਗਰ ਕੌਂਸਲ ਦੀ, ਜਿਹੜੀ ਵਾਈਸ ਪ੍ਰਧਾਨ ਹੈ, ਸੀਨੀਅਰ ਵਾਈਸ ਪ੍ਰਧਾਨ ਹੈ, ਜਿਹੜਾ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਉਹ ਕਦੋਂ ਹੋਣੀ ਸਰ?
ਉਹ ਵੀ ਮੈਂ ਉਹ ਵੀ ਮੈਂ ਡੀ ਸਾਹਿਬ ਨੂੰ ਪੁੱਛ ਕੇ ਉਹ ਵੀ ਤੁਹਾਨੂੰ ਮੈਂ ਜਲਦੀ ਦੱਸ ਦਿੰਦਾ।
ਠੀਕ ਹੈ ਸਰ, ਇੱਕ ਛੋਟੀ ਜਿਹੀ ਗੱਲ ਹੋ ਰਹੀ ਜੀ, ਬੇਨਤੀ ਤੁਹਾਡੇ ਅੱਗੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਡੇ ਤੋਂ ਉੱਪਰ ਅਥਾਰਟੀ ਇਸ ਵੇਲੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਨਹੀਂ ਹੈ। ਤੁਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਕਿਸੇ ਵੀ ਤਰੀਕੇ ਨਾਲ ਤੁਸੀਂ ਅਗਰ ਉਹ ਕਰ ਸਕਦੇ ਹੋ ਤੇ ਸ਼ਹਿਰ ਵਾਸੀ ਤੁਹਾਡੇ ਬੜੇ ਧੰਨਵਾਦੀ ਹੋਣਗੇ, ਕਿਉਂਕਿ ਸਿਰਫ ਰੇਲਵੇ ਰੋਡ ਦਾ ਮਸਲਾ ਨਹੀਂ ਹੈ, ਸ਼ਹਿਰ ਦੀ ਹਰ ਇੱਕ ਸੜਕ ਟੁੱਟੀ ਹੋਈ ਹੈ।
ਗੱਲ ਤੁਹਾਨੂੰ ਲੱਗਦਾ ਵੀ ਅਸੀਂ ਚੁੱਪਚਾਪ ਬੈਠੇ ਹਾਂ?
ਇਹ
ਸਾਡਾ ਮਨ ਨਹੀਂ ਕਰਦਾ। ਇੱਕ ਮਿੰਟ, ਇੱਕ ਮਿੰਟ। ਜੇ ਅਸੀਂ ਰਾਤੋਂ ਰਾਤ ਮਿੱਟੀ ਪਵਾ ਸਕਦੇ ਹਾਂ, ਟੋਏ ਭਰਵਾ ਸਕਦੇ ਹਾਂ, ਤੁਹਾਨੂੰ ਲੱਗਦਾ ਅਸੀਂ ਚੁੱਪਚਾਪ ਬੈਠੇ ਹੋਵਾਂਗੇ?
ਮਿੱਟੀ ਨੇ ਤਾਂ ਜੀ ਹੋਰ ਤਾਂ ਕਰਦਾ ਜੀ।
ਨਹੀਂ, ਅਸੀਂ ਦਿਨ ਰਾਤ ਅਸੀਂ ਕੋਸ਼ਿਸ਼ 100% ਕੋਸ਼ਿਸ਼ ਅਸੀਂ ਕੀਤੀ ਹੈ ਕਿ ਕਿਸੇ ਤਰੀਕੇ ਸਹਿਮਤੀ ਹੋ ਜਾਏ। ਤੁਸੀਂ ਕਰਾ ਦਿਓ, ਤੁਹਾਡੇ ਭਰਾ ਹੀ ਨੇ, ਤੁਹਾਡੇ ਵਿੱਚੋਂ ਹੀ ਨੇ, ਤੁਸੀਂ ਕਰਾ ਦਿਓ।
ਸਾਡੇ ਪਾਰਟੀ ਵਾਲਿਆਂ ਨੂੰ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਸ਼ਰੇਆਮ ਆ ਕੇ, ਮਤਲਬ ਆਪਣੇ ਪਬਲਿਕ ਦੇ ਵਿੱਚ ਆ ਕੇ ਕਹਿੰਦੇ ਵੀ ਸਾਨੂੰ ਰੇਲਵੇ ਰੋਡ ਬਣਨ 'ਚ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ ਦਿੰਦੇ ਹਾਂ, ਕਿਆ ਕਰ ਸਕਦੇ ਜੀ?
ਅਸੀਂ
ਸਰ, ਤੁਸੀਂ
ਕਿਹੜੇ ਪੰਜ ਸੱਤ ਐਮਸੀ ਇਹਨਾਂ ਨੇ ਪਾਰਟੀ ਅੱਗੇ
ਉਹ ਲਿਖ ਦੇਣ, ਉਹ ਲਿਖ ਦੇਣ ਤਾਂ ਮਤਲਬ ਆਪਣੇ ਸਰਕਾਰ ਸਕਦੇ।
ਇੱਕ ਹੋਰ ਬੇਨਤੀ।
ਇੱਕ ਮੇਰੀ ਗੱਲ, ਇੱਕ ਮੇਰੀ ਗੱਲ ਹੈ।
ਕੱਲੇ ਕੱਲੇ ਕੱਲੇ।
ਇੱਕ ਹੋਰ ਬੇਨਤੀ ਹੈ ਸਰ, ਤੁਸੀਂ ਇੱਕ ਮੀਟਿੰਗ ਦਾ ਟਾਈਮ ਰੱਖ ਦਿਓ ਔਰ ਸਾਰੇ ਐਮਸੀ ਸਾਹਿਬਾਨ ਨੂੰ ਬੁਲਾ ਲਓ। ਦੂਜੇ ਪਾਸੇ ਅਸੀਂ ਸਾਰੇ ਰੇਲਵੇ ਰੋਡ ਐਸੋਸੀਏਸ਼ਨ ਤੁਹਾਡੇ ਕੋਲ ਇਕੱਠੇ ਹੋ ਕੇ ਆ ਜਾਣਗੇ। ਸੱਚ ਦਾ ਸੱਚ ਤੇ ਝੂਠ ਦਾ ਝੂਠ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਪਹਿਲਾਂ ਆਪਣੇ ਲੈਵਲ ਤੇ ਕਰ ਲਓ।
ਸਰ, ਇੱਕ ਮੇਰੀ
ਤੁਹਾਡੇ ਕੋਲ ਨਹੀਂ।
ਸ਼ਹਿਰ ਵਾਸੀਆਂ ਦੇ ਵੱਸ ਦੀ ਗੱਲ ਨਹੀਂ ਹੈ ਸਰ ਇਹ।
ਨਹੀਂ, ਇਹ ਥੋੜਾ ਜਿਹਾ ਨਾ ਮੇਰੇ ਹਿਸਾਬ ਨਾਲ ਥੋੜਾ ਜਿਹਾ ਲੰਬਾ ਚੱਲਦੇ ਆ ਜੀ। ਗੱਲ ਇੱਥੇ ਮੁੱਕਣੀ ਹੈ ਜੀ ਕਿ ਤੁਹਾਨੂੰ ਹਾਈ ਕੋਰਟ ਦੇ ਆਰਡਰ ਹੈ ਇਲੈਕਸ਼ਨ ਕਰਾਉਣ। ਇਲੈਕਸ਼ਨ ਜਿਹੜੀ ਪ੍ਰੋਸੀਡਿੰਗ ਹੈ, ਹਾਈ ਕੋਰਟ ਨੇ ਉਹ ਸਟੇ ਕੀਤੀ ਹੈ ਜੀ।
ਹਾਂਜੀ।
ਤੁਸੀਂ ਇਲੈਕਸ਼ਨ ਅੱਜ ਦੀ ਅੱਜ ਕਰਾਓ, ਤੁਹਾਡੇ ਕੋਲ ਪਾਵਰ ਹੈ, ਔਰ ਉਹ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾਵੇ, ਉਹ ਮਤਾ ਪਾਵੇ ਤਾਂ ਸੜਕ ਤਿਆਰ ਹੈ। ਇੰਨਾ ਲੰਬੇ ਪ੍ਰੋਸੀਡਿੰਗ 'ਚ ਜਾਣ ਦੀ ਤਾਂ ਲੋੜ ਹੀ ਨਹੀਂ ਹੈ ਜੀ।
ਆਪਾਂ ਉਹ ਵੀ ਜਲਦੀ ਕਰਵਾ ਦੇਂਗੇ। ਮੈਂ ਡੀ ਸਾਹਿਬ ਨੂੰ
ਦੇਖੋ ਜੀ, ਮੇਨ ਚੋਣ ਹੋਈ ਹੈ, ਚੋਣ ਹੋਣੀ ਹੈ ਹਜੇ। ਤੁਸੀਂ ਬਾਕੀ ਵਾਲੇ ਉੱਪਰ ਨਾ ਜਾਓ, ਇਲੈਕਸ਼ਨ ਪਰ ਜ਼ੋਰ ਪਾਓ, ਇਲੈਕਸ਼ਨ ਵਾਲੇ ਮਤਾ ਪਾ ਦੇਣ।
ਸਾਡੇ ਸਾਹਮਣੇ।
ਇੱਕ ਬੇਨਤੀ ਹੈ ਸਰ, ਸਰ ਬੇਨਤੀ ਹੈ ਵੀ ਜਿਹੜੀ ਹਾਊਸ ਦੀ ਮੀਟਿੰਗ ਹੋ ਰਹੀ ਹੈ ਵਾਈਸ ਪ੍ਰਧਾਨ ਦੀ, ਉਹ ਪੋਸਟਪੋਨ ਹੋਣ ਦਾ ਕਾਰਨ ਕੀ ਸੀ?
ਤੁਹਾਨੂੰ ਜ਼ਿਆਦਾ ਪਤਾ ਨਹੀਂ, ਮੈਂ
ਸਰ, ਰਾਜਨੀਤਿਕ ਕਾਰਨ ਭਾਜੀ ਕੋਈ ਵੀ।
ਦੇਖੋ ਸਰ, ਇੱਕ ਰਿਕੁਐਸਟ ਹੈ ਸਰ, ਸ਼ਹਿਰ ਦੇਖੋ ਸਰ, ਸਰ, ਪੋਲੀਟੀਕਲ ਲੜਾਈ ਦੇ ਵਿੱਚ ਸ਼ਹਿਰਦਾਰ, ਆਮ ਬੰਦੇ ਸਾਰੇ ਹੀ ਪੀਸ ਹੋ ਰਹੇ ਆ, ਲੋਕਾਂ ਦੇ ਕੰਮ ਰੁਕੇ ਪਏ ਆ, ਚਾਹੇ ਸਫਾਈ ਸੇਵਕ ਦੇ ਲਾ ਲਓ, ਚਾਹੇ ਸ਼ਹਿਰਦਾਰ ਦੇ ਲਾ ਲਓ, ਹਰੇਕ ਗਲੀ, ਹਰੇਕ ਮਹੱਲਾ ਟੁੱਟਿਆ ਪਿਆ ਵਾ ਸਰ, ਕੰਮ ਤਾਂ ਕੋਈ ਨਹੀਂ ਹੁੰਦਾ ਵਾ। ਜੇ ਇਹਨਾਂ ਦੀ ਆਪਣੀ ਕੋਈ ਪੋਲੀਟੀਕਲ ਲੜਾਈ ਹੈ, ਉਹ ਆਪ ਦੇਖਣਾ ਨਾ, ਸ਼ਹਿਰਦਾਰਾਂ ਦਾ ਕੀ ਕਸੂਰ ਹੈ ਸਰ?
ਹੁਣ ਇਹਦੇ ਵਿੱਚ ਕਿਹੜੀ ਕੋਰਟ ਦੀ ਲੜਾਈ ਹੈ, ਤੁਸੀਂ ਸਾਡਾ ਸਾਥ ਦਿਓ ਜੀ। ਬਾਕੀ ਤੁਸੀਂ ਦੋ ਸੁਝਾਅ ਦਿੱਤੇ ਨੇ, ਉਹ ਮੈਂ ਡੀ ਸਾਹਿਬ ਨਾਲ ਸਲਾਹ ਕਰਕੇ ਹੋ ਗਿਆ।
ਸਰ, ਉਹਨਾਂ ਨੇ
ਸਰ, ਇਸ ਕਰਕੇ ਮੈਂ ਲੜਦਾ ਨਹੀਂ ਆ, ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਹਾਈ ਕੋਰਟ ਦੇ ਡਾਇਰੈਕਸ਼ਨ ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਹੈ, ਸਿਰਫ ਆਫੀਸਰਸ ਨੂੰ ਹੈ। ਤੁਹਾਡਾ ਹੱਕ ਬਣਦਾ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਕਰਾਓ, ਕੰਮੇ ਖਤਮ ਹੈ ਜੀ। ਇਲੈਕਸ਼ਨ ਹੋਇਆ, ਮਤਾ ਪਿਆ ਤੇ ਸੜਕ
ਪਰ ਜਿੰਨਾ ਚਿਰ ਰਾਜ ਹੈ, ਰਾਜਕਰਤਾ ਪਾਰਟੀ ਇਹ ਨਹੀਂ ਕਰਾਊਗੀ।
ਚਲੋ, ਐਨੀ ਹੋ ਆਪਾਂ
ਉਹ ਇੱਕ ਅਲੱਗ
ਜ਼ਿਆਦਾ ਨਹੀਂ ਆ।
ਸਾਡੇ ਹੱਕ ਇੱਥੇ ਰੱਖ। ਵਾਰੀ ਇੱਕ ਆ ਤੁਹਾਨੂੰ ਪੁੱਛਣਾ
ਉਹਨਾਂ ਨੂੰ ਇਸੇ ਚੀਜ਼ ਦਾ ਮਤਲਬ ਆਪਣੇ ਉਹ ਕਹਿੰਦੇ ਆ, ਦੂਸਰੀ ਪਾਰਟੀ ਕਹਿੰਦੇ ਅਸੀਂ ਇਸ ਰੇਲਵੇ ਰੋਡ ਲਈ ਸਟੇ ਨਹੀਂ ਲਿਆ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਉਹਨਾਂ ਨੂੰ ਇੱਕ ਚੀਜ਼ ਦਾ ਕਹਿ ਦਿੱਤਾ ਵਾ ਵੀ ਕੱਲ੍ਹ ਨੂੰ ਜੇ ਤੁਸੀਂ ਚਾਹੁੰਦੇ ਆ, ਅਸੀਂ ਉਹਨਾਂ ਕੋਲ ਕਹਾ ਦਿੰਦੇ ਆ ਵੀ ਸਾਨੂੰ ਇਹ ਰੇਲਵੇ ਰੋਡ
ਤੁਹਾਡੇ ਕਹੇ ਤੇ ਕਹਿ ਦੂਗੇ, ਯਕੀਨ ਹੈ?
ਹਾਂ, ਉਹ ਬਿਲਕੁਲ ਇਹੀ ਕਹਿੰਦੇ ਵੀ ਉਹ ਕਹਿ ਦੂਗੇ, ਉਹ ਕਹਿ ਦੂਗੇ ਤਾਂ ਕਿਆ ਹੈ, ਬਣਾ ਦੂਗੇ।
ਤੁਸੀਂ ਕਹਾ ਤਾਂ ਦਿਓ।
ਅਸੀਂ ਕਹਾ ਦੇਵਾਂਗੇ।
ਇਹ ਤਾਂ ਉਹ ਏਡੀਸੀ ਸਾਹਿਬ ਦਾ ਕੰਮ ਹੈ।
ਹਾਂ, ਅਸੀਂ ਇਸੇ ਚੀਜ਼ ਦਾ ਕਿਹਾ ਨਾ, ਇਹ ਸਾਨੂੰ ਬੇਵਕੂਫ ਨਾ ਬਣਾਓ।
हमारी एकता जिंदाबाद, हमारी एकता जिंदाबाद। ਨਵਾਂਸ਼ਹਿਰ ਦਾ ਪ੍ਰਸ਼ਾਸਨ ਜਿੰਦਾਬਾਦ, ਨਵਾਂਸ਼ਹਿਰ ਦਾ ਪ੍ਰਸ਼ਾਸਨ ਜਿੰਦਾਬਾਦ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।